ਲੈ ਵੀ ਸੱਜਣੋ, ਗੱਲ ਇਉਂ ਆ, ਜੇ ਤੁਸੀਂ ਨਾ ਤੂੜੀ ਸਾਂਭਣ ਦੀ ਟੈਨਸ਼ਨ ਲੈ ਰਹੇ ਆ ਤੇ ਤੁਹਾਨੂੰ ਮੈਂ ਨਾ ਪੱਲੀਆਂ ਦੀ ਦੱਸ ਪਾਉਣਾ। ਆਹ ਦੇਖੋ, ਆਹ ਤੁਲਕੇ ਨਾ ਤੁਲਕੇ ਤੁਹਾਨੂੰ ਨਾ ਡੇਢ ਕੁ ਰੁਪਈਏ ਸਕੁਅਰ ਫੁੱਟ ਦੇ ਵਿੱਚ ਪੱਲੀ ਪੈ ਜਾਊਗੀ। ਸਕੁਅਰ ਫੁੱਟ ਪੱਲੀ ਪੰਡਾਂ ਬੰਨਣ ਨੂੰ, ਕੋਈ ਪਾੜ ਕੇ ਦਿਖਾਵੇ ਇਹਨੂੰ ਕਿਸੇ ਵੀ ਹਿਸਾਬ ਦੇ ਨਾਲ। ਨਾਲੇ ਤੁਸੀਂ ਆ ਦੇਖੋ, ਲੜ ਨਹੀਂ ਨਾ ਨਿਕਲਦੇ ਹੁੰਦੇ, ਦੇਖੋ ਲੜ। ਜੇ ਤੂੜੀ ਢਕਣੀ ਆ ਤਾਂ ਤੂੜੀ ਵੀ ਢਕੀ ਜਾਂਦੀ ਆ, ਉੱਪਰ ਹੀ ਰੱਖੇ ਜਾਣਾ। ਤੁਹਾਨੂੰ ਮੈਂ ਹੋਰ ਚੀਜ਼ਾਂ, ਇਹ ਤੁਲਕੇ ਵਾਲਾ ਜਗਾੜਮੈਂਟ ਆ, ਤੁਲਕੇ ਵਾਲਾ ਤੁਹਾਨੂੰ ਮੈਂ ਦਿਖਾਉਣਾ। ਆਹ ਪਿਆ ਕੱਪੜਾ, ਇਹ ਕੱਪੜਾ ਵੀ ਤੁਲਕੇ ਆ, ਇਹ ਵੀ ਤੂੜੀ ਢੱਕਣ ਵਾਸਤੇ ਆ। ਤੂੜੀ ਢੱਕਣ ਵਾਸਤੇ ਇੱਥੋਂ ਦੇ ਆਮ ਕਿਸਾਨ ਲੈ ਕੇ ਜਾਂਦੇ ਆ। ਆਹ ਗਮਲੇ ਆ, ਆਹ ਗਮਲੇ ਆ। ਇਹ ਗਮਲਾ ਨਾ ਇਹਦਾ ਰੰਗ ਖਰਾਬ ਹੋਵੇ, ਨਾ ਇਹ ਪਾਟੇ, ਨਾ ਇਹ ਟੁੱਟੇ। ਆਹ ਗਮਲੇ ਆ ਤੇ ਬਹੁਤ ਸਸਤੇ, ਥੋੜੇ ਜਿਹੇ ਰੁਪਈਆਂ ਦਾ ਗਮਲਾ, ਭਾਵੇਂ ਸੌ ਗਮਲਾ ਗੱਡੀ 'ਚ ਧਰ ਕੇ ਲੈ ਜਾਓ। ਤੁਹਾਨੂੰ ਪਹਿਲਾਂ ਮੈਂ ਕਿਸਾਨਾਂ ਨੂੰ ਮਿਲਾਉਣਾ, ਫਿਰ ਮੈਂ ਤੁਹਾਨੂੰ ਜਸ਼ਨ ਨੂੰ ਮਿਲਾਉਂਗਾ ਕਿ ਇੱਥੇ ਇੱਕ ਆਮ ਕਿਸਾਨ ਆ ਜਿਹੜੇ ਉਹ ਤੂੜੀ ਵਾਸਤੇ ਢੱਕਣ ਵਾਸਤੇ ਸਮਾਨ ਲੈਣ ਲੈਣ ਆਉਂਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਕੀ ਲੈਣ ਆਏ ਆ?
ਤੂੜੀ ਵਾਲੀ ਲੈਣ ਆਇਆ ਸੀ। ਤੇ ਇਹ ਇਹ ਜਿਹੜੇ ਅੱਗੇ ਵੀ ਲੈ ਕੇ ਜਾਂਦੇ ਹਾਂ ਅਸੀਂ।
ਤੂੜੀ ਵਾਲੀ ਪਹਿਲਾਂ ਦਸ ਪਈ ਤੋਂ ਲੈ ਕੇ ਆਏ ਆ ਕਿ ਅੱਗੇ ਵੀ ਲੈ ਕੇ ਜਾਂਦੇ ਆ? ਕਿਵੇਂ ਆ, ਕਾਮਯਾਬ ਆ?
ਇਹ ਇਹ ਬੜੀ ਸਸਤੀ ਪੈਂਦੀ ਹੈ ਤੂੜੀ। ਧੜ ਦੇ ਵਿੱਚ ਨਾ ਧੜ ਦੇ ਵਿੱਚ ਪੰਜ ਕੁਇੰਟਲ ਤੂੜੀ ਖਰਾਬ ਹੋ ਜਾਂਦੀ ਹੈ ਤੇ ਪੰਜ ਸੌ ਦੇ ਭਾਵ ਕਿੰਨੇ ਪੈਸੇ ਦੀ ਹੋਗੀ?
ਹਾਂਜੀ
ਹਾਂ
ਹਾਂ ਹਾਂ ਹਾਂ ਹਾਂ ਹਾਂ ਪੰਜ ਕੁਆਂਟਲ ਪੰਜ ਸੌ ਦੇ ਹਿਸਾਬ ਨਾਲ ਪੱਚੀ ਸੌ ਦੀ ਹੋ ਗਈ।
ਹਾਂ ਹਾਂ, ਇਹ ਸਾਰਾ ਹਜ਼ਾਰ ਰੁਪਈਆ ਦਾ ਪਊਗਾ ਤੂੜੀ ਦੇ ਉੱਤੇ।
ਕਿੰਨੇ ਹਜ਼ਾਰ ਰੁਪਈਏ ਦਾ ਕਿੰਨੇ ਕਿੱਲਿਆਂ ਦੀ ਤੂੜੀ ਤੇ ਪੈ?
ਇਹ ਦੋ ਕਿੱਲਿਆਂ ਤੇ ਪੈ ਜਾਂਦਾ ਹੈ।
ਦੋ ਕਿੱਲਿਆਂ ਤੇ ਪੈ ਜਾਂਦਾ ਤਾਂ ਬਸ ਤੂੜੀ ਇਕੱਠੀ ਕਰਕੇ ਉੱਤੋਂ ਦੀ ਪਾ ਦੇਣਾ।
ਹਾਂ, ਉੱਤੇ ਪਾ ਦਿਓ ਤੇ ਬਾਰ ਬਾਰ ਮਿੱਟੀ ਸਿੱਟ ਦਿਓ ਐਵੇਂ।
ਅੱਛਾ, ਉੱਤੋਂ ਦੀ ਪਾ ਕੇ ਤੇ ਪ੍ਰੀਤ ਪਾਸੇ ਪਾਸੇ ਮਿੱਟੀ ਸਿੱਟ ਦਿਓ, ਬਸ ਵਿੱਚ ਪਾਣੀ ਜਮਾ ਹੀ ਲੰਘਣਾ,
ਮਿੱਟੀ ਸਿੱਟ ਦਿਓ, ਹਾਂ, ਬਾਰ ਬਾਰ ਮਿੱਟੀ ਸਿੱਟ ਦਿਓ ਬਸ। ਪਾਣੀ ਨਹੀਂ ਜਾਂਦਾ ਜਮਾਂ ਹੀ, ਜਮਾਂ ਹੀ ਪਾਣੀ ਨਹੀਂ ਜਾਂਦਾ, ਗਾਰੰਟੀ ਆਪਣੀ।
ਗਾਰੰਟੀ ਗਾਹਕ ਲਈ ਜਾਂਦਾ।
ਹਾਂ ਹਾਂ, ਗਾਰੰਟੀ ਆਪਣੀ।
ਆਹ ਦੇਖੋ ਲੈ, ਆਹ ਪੱਲੀਆਂ ਤੂੜੀ ਬੰਨਣ ਵਾਲੀਆਂ, ਲੈ ਆਹ ਪੱਲੀਆਂ
ਆ ਪੱਲੀ ਹੈ, ਹਾਂ, ਆ ਪੱਲੀ ਹੈ ਵੇਖ।
ਬਾਈ, ਇਹ ਪਾਟਦੀ ਤਾਂ ਨਹੀਂ?
ਤੇ ਇਹ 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 ਨਹੀਂ ਪੜਦੀ। ਤੇ ਗੱਟੇ ਦਾ ਆਪਾਂ ਪੱਲੀ ਬਣਾਈ ਹੈ ਗੱਟੇ ਦੀ, ਤੋਂ ਚਾਲੀ ਰੁਪਈਆਂ ਦੇ ਗੱਟੇ ਹੋ ਗਏ ਚਾਰ, ਤੇ ਚਾਲੀ ਰੁਪਏ ਸਮਾਈ ਹੋ ਗਈ।
ਹੂੰ ਹਾਂ ਹਾਂ
ਇਹ ਸਾਰੀ ਚਾਲੀ ਰੁਪਈਆਂ ਦੀ ਹੈਗੀ। ਹਾਂ, ਇਹ ਸਾਰੀ ਚਾਲੀ ਰੁਪਈਆਂ ਦੀ ਹੈਗੀ ਤੇ ਤੂੜੀ ਜ਼ਿਆਦਾ ਆਉਂਦੀ ਇਹਦੇ ਵਿੱਚ।
ਹਾਂ। ਤੇ ਨਾਲੇ ਨਾਲੇ ਆ ਲੜ ਦੇਖ ਨਿਕਲਦਾ ਕਿੰਨਾ ਵਧੀਆ।
ਹਾਂ, ਲੜ ਵੇਖ ਤੇ ਲੜ ਵੇਖ, ਹਾਂ, ਐਵੇਂ ਗੰਢ ਲਾਵੇ ਤਾਂ ਐਵੇਂ।
ਹੂੰ ਹਾਂ, ਲੈ ਫਿਰ ਦੁਕਾਨ ਵਾਲੇ ਨੂੰ ਵੀ ਮਿਲਣਾ।
ਹਾਂ, ਐ ਵੇਖ। ਹਾਂ ਹਾਂ।
ਇਹ ਲੋਕਾਂ ਨੇ ਐ ਲੱਗਣਾ ਵੀ ਇਹ ਦੁਕਾਨ ਵਾਲਾ ਅਸਲ ਦੇ ਵਿੱਚ ਗਾਹਕ ਆ। ਆ ਜਾ ਜਸ਼ਨ ਯਾਰ, ਤੇਰੀ ਤਾਂ ਮਸ਼ਹੂਰੀ ਹੋਈ ਬੰਦਾ ਉਹ ਕਰੀ ਜਾਂਦਾ ਹੈਂ। ਕਿੰਨੇ ਰੁਪਈਏ ਪੈਂਦਾ, ਕਿੰਨੇ ਰੁਪਈਏ ਇਹ ਕਿਲੋ ਆ, ਫੁੱਟ ਆ, ਕੀ ਹਿਸਾਬ ਕਿਤਾਬ ਆ?
ਇੱਕ ਸੌ ਸੱਠ ਰੁਪਏ ਕਿਲੋ ਹੈ ਜੀ,
ਇੱਕ ਸੌ ਸੱਠ ਰੁਪਈਏ ਕਿਲੋ ਆ।
ਕਿਲੋ ਹੈ ਜੀ।
ਇੱਥੋਂ ਆ ਕੇ ਲੈ ਕੇ ਜਾਣਾ ਪਊ।
ਕਰ ਦਿਆਂਗੇ, ਬਾਕੀ ਸ਼ਿਪਿੰਗ ਚਾਰजेस ਫਿਰ ਲੱਗਣ।
ਲੱਗਣੇ ਆ ਵੀ ਜੇ ਅਗਲੇ ਨੇ ਮੰਗਾਉਣਾ, ਜੇ ਅਗਲੇ ਨੇ ਮੰਗਾਉਣਾ।
ਹਾਂਜੀ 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 ਹਾਂਜੀ।
ਐਡਰੈਸ ਆਪਣਾ ਦੱਸ ਪਹਿਲਾਂ ਮੈਨੂੰ, ਆਪਣਾ ਐਡਰੈਸ ਦੱਸ।
ਐਡਰੈਸ ਆਪਣਾ ਅਬੋਹਰ ਤੋਂ ਤੇਰਾਂ ਚੌਦਾਂ ਕਿਲੋਮੀਟਰ ਦੂਰ ਜੀ, ਖੂਈਆਂ ਸਰਵਰ ਮੰਡੀ ਹੈ ਜੀ।
ਖੂਈਆਂ ਸਰਵਰ, ਖੂਈਆਂ ਸਰਵਰ ਮੰਡੀ ਆ।
ਹਾਂਜੀ
ਅਬੋਹਰ ਤੋਂ ਜਦੋਂ ਤੁਸੀਂ ਗੰਗਾ ਨਗਰ ਨੂੰ ਜਾਂਦੇ ਆ, ਉਦੋਂ ਖੂਈਆਂ ਸਰਵਰ ਮੰਡੀ ਆ, ਮਤਲਬ ਅਬੋਹਰ ਤੋਂ ਗੰਗਾ ਨਗਰ ਦੇ ਵਿਚਾਲੇ ਆ ਜਾਂਦਾ, ਵਿਚਾਲੇ ਆ ਜਾਂਦਾ।
ਹਾਂਜੀ ਹਾਂ ਹਾਂਜੀ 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 ਹਾਂਜੀ
ਤਾਂ ਹੈਗਾ ਪੰਜਾਬ ਦਾ ਹੀ ਆ ਇਹ ਸ਼ਹਿਰ, ਇਹ ਪੰਜਾਬ ਦਾ।
ਹਾਂਜੀ। ਕਿੰਨੂ ਬਹੁਤ ਮਸ਼ਹੂਰ ਹੈ ਜੀ ਆਪਣੇ ਏਰੀਏ ਦੇ।
ਹਾਂਜੀ, ਕਿੰਨੂ ਬਹੁਤ ਮਸ਼ਹੂਰ ਆ, ਇਹ 'ਚ ਕੋਈ ਸ਼ੱਕ।
ਕਿੰਨੂ ਕਿੰਨੂ ਜੀ, ਕਿੰਨੂ ਕਰਕੇ ਜੀ ਆਪਾਂ ਸਾਰੇ ਪਾਸੇ ਜਾਂਦੇ,
ਹਾਂ, ਤੇ ਆ ਆ ਮਤਲਬ ਜਿੰਨਾ ਮਰਜ਼ੀ ਲੈ ਲਓ ਤੂੜੀ ਢੱਕਣ ਵਾਸਤੇ, ਮਤਲਬ ਵਿੱਚ ਇਹਦੇ ਪਾਣੀ ਨਹੀਂ ਲੰਘੂਗਾ
ਜਿੰਨਾ ਮਰਜ਼ੀ ਜੀ, ਜਿੰਨਾ ਮਰਜ਼ੀ ਜੀ। ਪਾਣੀ ਨੀ ਟੱਪਦਾ ਜੀ। ਇੱਕ ਜੇ ਤੁਸੀਂ ਚਾਲੀ ਬਾਈ ਚਾਲੀ ਬਣਵਾ ਲਈ ਜੀ ਮੇਰੇ ਕੋਲ, ਤੁਹਾਡੇ ਖੇਤ ਤੇ ਜਾ ਕੇ ਪੰਜ ਫੁੱਟ ਵੱਧ ਗਈ, ਤੁਹਾਡੇ ਕਿਸੇ ਕੰਮ ਦੀ ਨਹੀਂ।
ਜੀ। ਹੂੰ ਹੂੰ
ਤੁਸੀਂ ਮੈਨੂੰ ਫੋਨ ਕਰਨਾ ਤੇ ਕੈਂਚੀ ਚਲਾ ਦੇਣੀ ਆ, ਜਿੱਥੋਂ ਵੱਧਦੀ ਤੁਹਾਨੂੰ ਲੱਗਦੀ ਆ।
ਅੱਛਾ,
ਕੋਈ ਟੇਢੀ ਕਟੀ ਜੇ, ਮੇਢੀ ਕਟੀ ਜੇ, ਕੋਈ ਲੈਣਾ ਦੇਣਾ ਨਹੀਂ, ਮੈਂ ਆਪੇ ਰੱਖੂੰਗਾ ਜੀ, ਮੈਂ ਤੋਲ ਕੇ ਰੱਖੂੰਗਾ, ਨਾਲੇ ਉਹਦੇ ਜੋ ਪੈਸੇ ਬਣਦੇ ਆਪਾਂ ਦੇ ਦਿਆਂਗੇ ਵਾਪਸ।
ਹੂੰ ਮਤਲਬ ਮੰਨ ਕੇ ਚੱਲੋ ਵੀ ਮੇਰੀ ਇੰਨੂ ਹੀ ਵੱਧ ਗਈ।
ਐਨੀ ਵੱਧ ਗਈ ਜੀ, ਤੁਸੀਂ ਕੁਛ ਨਹੀਂ ਕਰਨਾ ਜੀ, ਇੱਥੋਂ ਪਕੜਨਾ, ਕੈਂਚੀ ਮਾਰੀ, ਮੈਨੂੰ ਫੋਨ ਕਰ ਦੇਣਾ ਜੀ, ਆ ਵੱਧ ਗਈ, ਮੈਂ ਕਹਿਣਾ ਲਿਆਓ ਜੀ, ਬਸ ਆਹ ਗੱਲ ਹੈ ਜੀ,
ਹੂੰ ਹੂੰ ਮਤਲਬ ਅੱਧਾ ਕਿਲੋ ਵੀ ਵੱਧ ਗਈ ਤਾਂ ਅੱਧਾ ਕਿਲੋ ਮੋੜ ਜਾਓ।
ਮੁੜ ਜੇ।
ਇਹ ਸਭ ਤੋਂ ਵੱਡੀ ਗੱਲ ਆ, ਸਹੂਲਤ ਸਭ ਤੋਂ ਵੱਡੀ ਇਹ ਆ।
ਹਾਂਜੀ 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 ਹਾਂਜੀ।
ਤੇ ਆਹ ਜਾਲੀ ਇਹ ਨੈਟ, ਹਾਂ,
ਇਹ ਗ੍ਰੀਨ ਨੈਟ ਜੀ, ਇਹ ਵਾਲਾ ਆਪਾਂ ਬਣਾਉਂਦੇ ਹਾਂ ਸ਼ਾਲੀਮਾਰ ਕੰਪਨੀ 'ਚ।
ਅੱਛਾ ਜੀ।
ਜਿਹੜੀਆਂ ਤੁਸੀਂ ਨਰਸਰੀਆਂ ਵੇਖੀਆਂ ਹੋਣੀਆਂ, ਕੋਈ ਦਸ ਕਿੱਲਿਆਂ 'ਚ, ਕੋਈ ਅੱਠ ਕਿੱਲਿਆਂ 'ਚ, ਉਹ ਐਸੇ ਕੰਪਨੀ ਦੀ ਲੱਗਦੀ ਹੈ ਜੀ, ਸ਼ਾਲੀਮਾਰ ਦਾ।
ਹੂੰ
ਆਹ ਵੇਖੋ ਜੀ, I S I mark ਹੈ, ਘੱਟੋ ਘੱਟ ਪੰਜ ਦਸ ਸਾਲ ਨਹੀਂ ਜਾਂਦੀ ਜੀ ਇਹ।
ਹੂੰ ਅੱਛਾ,
ਹਾਂਜੀ, ਜੇ ਇਹਦੇ ਦੇਸੀ ਲੈ ਲੈਂਦੇ ਹੋ ਫਿਰ ਉਹ ਸਾਲ ਵੀ ਨਹੀਂ ਕੱਢਦੀ ਜੀ। ਹਾਂਜੀ, ਉਹ ਵੀ ਵੇਚ ਦਿੰਦੇ ਆ, ਪਰ ਉਹ ਜਦੋਂ ਗ੍ਰਾਹਕ ਬਾਹਲੀ ਜਿੱਦ ਕਰੇ ਨਾ ਜੀ ਮੈਂ ਲਾਣੇ ਹੀ ਇੰਨੇ ਆ, ਫਿਰ ਹੋਰ ਚਾਰਾ ਨਹੀਂ ਜੀ, ਫਿਰ ਦਿੰਦੇ ਆ।
ਹੂੰ ਉਹ ਭੁਰਨ ਲੱਗ ਜਾਂਦੀ ਹੈ। ਹੂੰ
ਪਹਿਲ ਦੇ ਆਧਾਰ ਤੇ ਸ਼ਾਲੀਮਾਰ ਹੈ ਜੀ।
ਫੇਰ ਦਿੰਨੇ। ਇਹ ਇਹ ਵੀ ਤੁਲ ਕੇ ਆ।
ਨਹੀਂ ਜੀ, ਇਹ ਹੈਗੀ ਹੈ ਜੀ ਛੇ ਰੁਪਏ ਸਕੁਅਰ ਫੁੱਟ, ਤਿਆਰ ਕਰਕੇ ਤਨੀਆਂ ਲਾ ਕੇ, ਸਾਈਡਾਂ ਤੇ ਨਿਵਾਰ ਘੁਮਾ ਕੇ, ਪਲੱਸ ਇਹਦੇ ਨਾਲ ਦੀਆਂ ਤਨੀਆਂ ਜੀ, ਆਹ ਵਾਲੀਆਂ ਸੀਟ ਬੈਲਟ ਦੀਆਂ ਲੁੱਪੀਆਂ ਜੀ,
ਹੂੰ ਹੂੰ ਅੱਛਾ, ਸੀਟ ਬੈਲਟ ਦੀਆਂ ਲੁੱਪੀਆਂ ਲਾ ਕੇ ਇਹ ਆਪਾਂ ਅਗਲੇ ਨੂੰ ਦੇ ਦਿੰਨੇ ਆ।
ਲੁੱਪੀਆਂ ਲਾ ਕੇ ਦਿਆਂਗੇ ਜੀ। ਹਾਂਜੀ ਹਾਂਜੀ, ਜੇ ਕੋਈ ਪਰਦੇ ਬਣਵਾਉਂਦਾ ਰਿੰਗ ਵੀ ਪਾ ਦਿਆਂਗੇ ਜੀ ਵਿੱਚ।
ਤੇ ਅੱਛਾ, ਮੈਂ ਮੈਂ ਸਮਝ ਗਿਆ।
ਹਾਂਜੀ, ਮਤਲਬ ਉਹ ਐਵੇਂ
ਤੇ ਜਿਹੜੀ ਜਿਹੜੀ ਆਹ ਉਹ ਕੀ ਸਿਉਈ ਜਾਂਦਾ, ਇਹ ਆਹ ਕਾਹਤੋਂ ਸਿਉਈ ਜਾਂਦੇ?
ਆਹ ਤੂੜੀ ਵਾਲੀ ਜਾਲੀ ਹੈ ਜੀ, ਜਿਵੇਂ ਇਹਨਾਂ ਦੀ ਬਣੀ ਜਾਂਦੀ ਹੈ।
ਇਹ ਇਹ ਬਾਈ ਹੁਣੀ ਆ ਕੇ ਦੱਸਣਗੇ, ਦੱਸਿਆ ਇਹਨਾਂ ਨੇ ਵੀ ਇੰਨੇ ਕਿੰਨੇ?
ਹਾਂਜੀ, ਲੋਕਲ ਗ੍ਰਾਹਕ ਦੱਸ ਦਿੰਦੇ ਜੀ, ਮਤਲਬ ਚਾਲੀ ਬਾਈ ਚਾਲੀ ਦੀ ਚਾਹੀਦੀ ਹੈ, ਪੰਜਾਹ ਪੰਜਾਹ ਅਸੀਂ ਤਿਆਰ ਕਰਤੀ ਜੀ। ਜੇ ਤੁਸੀਂ ਕਹੋ ਤਾਂ ਸਤਵੰਜਾ ਸਤਵੰਜਾ ਦੀ, ਤੇ ਇਹ ਨਹੀਂ ਵੀ ਅਸੀਂ ਸੱਠ ਦਿਆਂਗੇ, ਸਤਵੰਜਾ ਹੀ ਦਿਆਂਗੇ, ਜਿੰਨੀ ਤੁਹਾਡੇ ਕੰਮ ਦੀ ਹੈ।
ਮੈਂ ਸਮਝ ਗਿਆ ਵੀ ਅੱਛਾ, ਆਹ ਆਹ ਉਹਨਾਂ ਨੇ ਉਹ ਗੋਲ ਚੌਰਸ ਜਿਹੋ ਜੀ ਚਾਹੀਦੀ ਆ ਬਣਵਾ
ਜੇ ਜੀ ਚਾਹੀਦੀ ਹੈ ਜੀ, ਜੇ ਜੀ ਚਾਹੀਦੀ।
ਇਹ।
ਪੱਟੀਆਂ ਵੀ ਬਣ ਜਾਂਦੀਆਂ ਜੀ ਕਣਕ ਵਾਲੀਆਂ, ਉਹ ਜਦੋਂ ਆਪਾਂ ਟਰਾਲਾ ਭੁੰਗ ਲੈ ਕੇ ਜਾਂਦੇ ਜੀ।
ਤੇ ਜਦੋਂ ਜਦੋਂ ਹੁਣ ਆਪਾਂ ਬਣਾ ਕੇ ਦੇ ਰਹੇ ਆ ਤੇ ਇਹਦੇ ਪੈਸੇ ਅੱਡ ਲੱਗਦੇ ਆ?
ਹਾਂਜੀ, ਨਹੀਂ ਜੀ ਨਹੀਂ, ਵਿੱਚ ਹੀ ਹੈ ਜੀ।
ਮਤਲਬ ਮੈਂ ਆ ਕੇ ਤੁਹਾਨੂੰ ਦੱਸਣਾ ਵੀ ਮੇਰੀ ਧੜ ਐਡੀ ਆ, ਹਨਾ, ਵੀ ਇੰਨੀ ਲੰਮੀ ਆ, ਇੰਨੀ ਚੌੜੀ ਆ।
ਹਾਂਜੀ ਹਾਂਜੀ, ਮੈਂ ਉਹਨੂੰ ਸੀ ਕੇ ਤੋਲ ਦੇਣਾ ਜੀ ਬਸ।
ਠੀਕ ਆ।
ਹਾਂਜੀ,
ਤੇ ਉਹਦੀ ਉਚਾਈ ਦਾ ਕੀ ਹਿਸਾਬ ਕਿਤਾਬ ਲੱਗਦਾ ਵੀ ਅਗਲਾ ਤੈਨੂੰ ਉੱਚੀ ਵੀ ਦੱਸੇ ਵੀ ਧੜ ਇੰਨੀ ਉੱਚੀ ਆ?
ਬਾ ਉਹ ਮਾਪ ਲਿਆਂਦੇ ਜੀ ਕਿਸਾਨ ਵੀਰ ਆਪਣੇ, ਉੱਤੋਂ ਰੱਸੀ ਮਾਰ ਲਿਆਂਦੇ ਜੀ, ਉਹਨਾਂ ਨੇ ਰੱਸੀ ਦੇਤੀ ਜੀ
ਰੱਸੀ ਮਾਰ ਲਿਆਉਂਦੇ ਆ।
ਨਹੀਂ, ਹੁਣ ਮੈਂ ਰੱਸੀ ਲੈ ਕੇ ਆਇਆ,
ਸਾਨੂੰ, ਉਹਨਾਂ ਨੇ
ਅੱਛਾ, ਤੁਸੀਂ ਰੱਸੀ ਲੈ ਕੇ ਆਏ ਆ।
ਰੱਸੀ ਲੈ ਕੇ ਆਇਆ, ਪੰਜਾਹ ਫੁੱਟ ਲੰਬਾ ਹੈ ਤੇ ਤੀਹ ਫੁੱਟ ਚੌੜਾ ਹੈ।
ਹੂੰ।
ਉਹ ਰੱਸੀ ਲਈ ਲਈ ਹੋਈ ਜੀ,
ਆ ਸੇ ਆਏ ਆਏ ਨਾਪ ਲੈ ਆਉਂਦੇ ਆ।
ਨਾਪ ਲਿਆਉਣਾ। ਇਹ ਇਹ ਰੱਸੀਆਂ ਦੋ ਹੈਗੀਆਂ। ਇਹ ਇਹ ਲੰਬਾਈ ਵਾਲੀ ਰੱਸੀ ਹੈਗੀ, ਇਹ ਲੰਬਾਈ ਵਾਲੀ ਰੱਸੀ ਆ ਗਈ, ਇਹ ਹੈਗੀ ਪੰਜਾਹ ਫੁੱਟ ਤੇ ਇਹ ਇਹ ਹੈਗੀ ਅਠਾਈ ਫੁੱਟ, ਤੇ ਪੰਜਾਹ ਬਾਈ ਅਠਾਈ ਬਣ ਗਿਆ।
ਆਹ ਲੰਬਾਈ ਵਾਲੀ ਰੱਸੀ ਆ ਜੀ। ਹੂੰ ਹੂੰ ਹਾਂ,
ਤੇ ਮੈਂ ਪੰਜਾਹ ਬਾਈ ਤੀਹ ਦਾ ਤਿਆਰ ਕਰਾ ਲਿਆ ਵੀ ਫੁੱਟ ਫੁੱਟ ਥੱਲੇ ਹੋ ਗਈ।
ਫੁੱਟ ਫੁੱਟ ਥੱਲੇ ਉੱਤੇ ਮਿੱਟੀ ਉੱਤੇ
ਵੀ ਫੁੱਟ ਫੁੱਟ ਟਕਿਆ ਜਾਊਗਾ ਥੱਲੋਂ।
ਹਾਂ
ਹਾਂਜੀ,
ਬ ਉੱਤੇ ਪੈ ਗਈ ਤੇ ਖਤਮ, ਕੋਈ ਮਿੱਟੀ ਨਹੀਂ ਲਾਉਣੀ
ਹਾਂ, ਪੈ ਗਈ। ਹਾਂ, ਕੁਛ ਨਹੀਂ ਲਾਉਣਾ
ਕੋਈ ਰੂਟਰ ਨਹੀਂ ਮਾਰਨਾ, ਕੁਛ
ਕੋਈ।
ਹੁਣ। ਜਿਵੇਂ ਜਿਵੇਂ ਮੇਰੇ ਕੋਲ ਇੰਨੀ ਤਾਂ ਉਹਦੇ ਉਹਦੇ ਵਿੱਚ ਘੱਟੋ ਘੱਟ ਢਾਈ ਸੌ ਕੁਇੰਟਲ ਤੂੜੀ ਹੈਗੀ,
ਨਹੀਂ ਕਰਨਾ।
ਹੂੰ।
ਤੇ ਢਾਈ ਸੌ ਕੁਇੰਟਲ ਜੇ ਮੈਂ ਮਿੱਟੀ ਪਾਵਾਂ, ਦੋ ਟਰਾਲੀਆਂ ਤਾਂ ਮੈਨੂੰ ਮਿੱਟੀ ਦੀ ਚਾਹੀਦੀਆਂ ਚਾਹੀਦੀਆਂ ਦੋ, ਉਹ ਘੱਟੋ ਘੱਟ ਛੇ ਸੌ ਰੁਪਏ ਟਰਾਲੀ ਆਉਂਦੀ ਹੈ।
ਹਾਂ, ਦੋ ਦੋ ਟਰਾਲੀਆਂ ਮਿੱਟੀ ਦੀਆਂ ਚਾਹੀਦੀਆਂ। ਹਾਂ।
ਛੇ ਸੌ ਰੁਪਏ ਟਰਾਲੀ, ਬਾਰਾਂ ਸੌ ਤਾਂ ਮਿੱਟੀ ਹੋ ਗਈ। ਤੇ ਘੱਟੋ ਘੱਟ ਮੇਰੇ ਛੇ ਸੱਤ ਬੰਦੇ ਲੱਗਣ ਦੇ ਲੱਗਣਗੇ ਤੇ ਪੰਜ ਸੌ ਰੁਪਇਆ ਬੰਦਾ ਦਿਹਾੜੀ ਲੈਂਦਾ ਹੈ।
ਹੂੰ।
ਉਹ ਤਾਂ ਪੰਜ,
ਉਹ ਪੰਜ ਸੌ ਰੁਪਈਆ ਤਾਂ ਮਗਰੋਂ ਟਰੈਕਟਰ ਧੋਣ ਦਾ ਹੀ ਲੱਗ ਜਾਂਦਾ।
ਹਾਂ, ਤੇ ਪੰਜਾਹ ਪੰਜ ਹਜ਼ਾਰ ਰੁਪਇਆ ਖਰਚਾ ਆ ਜੂ।
ਹਾਂ
ਤੇ ਇਹ ਮੈਨੂੰ ਪਊ ਪਊਗੀ ਸਾਰੀ ਬਾਈ ਤੇਈ ਸੌ ਦੀ, ਤੇ ਉੱਤੇ ਜਾ ਕੇ ਬਸ ਰੱਸੀਆਂ ਲਾ ਕੇ ਚਾਰੇ ਪਾਸੇ ਬੰਨ੍ਹ ਦੇਣੀ, ਹੋਰ ਕੀ ਮੈਂ ਕੀ ਕਰਨਾ ਉੱਤੇ ਬਸ।
ਅਗਲੇ ਸਾਲ ਵੀ ਕੰਮ ਆਊ।
ਹਾਂ, ਤੇ ਜਿਹੜੀ ਨਰੋਈ ਲੈ ਲਾਂਗੇ ਉਹ ਅਗਲੇ ਸਾਲ ਵੀ ਕੰਮ ਆ ਜੂਗੀ।
ਜਿਹੜੀ ਅਗਲੇ ਸਾਲ ਕੰਮ ਵੀ ਆ ਜਾਂਦੀ ਹੈ, ਜੇ ਵਿੱਚੋਂ ਕੋਈ ਫਟ ਗਈ ਉਹ
ਹੂੰ,
ਹੂੰ।
ਕੱਪੜਾ ਵਾਪਸ ਲਿਆਓ, ਅਸੀਂ ਉਹਦੀਆਂ ਪੱਲੀਆਂ ਬਣਾ ਦਿਆਂਗੇ ਤੁਹਾਨੂੰ, ਖਰਾਬ ਨਹੀਂ ਹੋਣ ਦੇਣੀ ਜੀ ਕੋਈ ਵੀ ਚੀਜ਼।
ਅੱਛਾ।
ਮੰਨ ਲਓ ਚਾਲੀ ਬਾਈ ਚਾਲੀ ਦੀ ਵਿਚਾਲੋਂ ਫਾਟ ਗਈ ਕੋਈ ਪੰਜ ਕੁ ਫੁੱਟ, ਮਗਰ ਜਿੰਨੀ ਰਹਿ ਗਈ ਤੁਸੀਂ ਸਾਨੂੰ ਦੇਤੀ, ਅਸੀਂ ਤੁਹਾਨੂੰ ਪੱਲੀਆਂ ਬਣਾ ਕੇ ਦੇਤੀਆਂ।
ਹਾਂ,
ਪੱਲੀਆਂ ਬਣਾ ਦੇਣੀਆਂ ਇਸ ਤਰੀਕੇ ਦੀਆਂ ਆਪਾਂ ਤਿਆਰ।
ਲਓ ਜੀ। ਹਾਂ,
ਲਓ ਜੀ, ਐਵੇਂ ਤੁਹਾਨੂੰ ਪੱਲੀਆਂ ਬਣਾ ਦਿਆਂਗਾ,
ਅੱਛਾ, ਜਿਹੜੀ ਫਟ ਗਈ ਉਹ ਵੀ ਐਵੇਂ ਨਹੀਂ ਗਈ, ਉਹਦੀਆਂ ਪੱਲੀਆਂ ਬਣ ਜਾਣਗੀਆਂ।
ਐਵੇਂ ਨਹੀਂ ਉਹਦੀਆਂ ਪੱਲੀਆਂ ਬਣਾ ਦਿਆਂਗਾ ਜੀ। ਜੇ ਕੋਈ ਕੁੱਤਾ ਚੜ੍ਹ ਵੀ ਗਿਆ, ਕੋਈ ਚਾਰ ਪੰਜ ਫੁੱਟ ਫਾੜ ਗਿਆ, ਬਾਕੀ ਜਿਹੜੀ ਬਚੀ ਉਹਦੀ ਪੱਲੀਆਂ ਬਣਾ ਦਿਆਂਗਾ ਜੀ।
ਹਾਂ, ਲੈ ਇਹ ਆ ਕੰਮ ਦੇ ਬੰਦੇ ਪ੍ਰੀਤ, ਇਹ ਸਿਰਾ ਬੰਦੇ ਆ।
ਇਹ ਵਾਸ਼ਿੰਗ ਵੀ ਹੋ ਜਾਂਦੀ ਹੈ ਜੀ ਮਹਾਰਾਜ, ਇਹ ਵਾਸ਼ਿੰਗ ਹੋ ਜਾਂਦੀ ਹੈ।
ਹੈਂ? ਹਾਂਜੀ।
ਧੋਣੀ ਚਾਵੇ ਨਾ, ਟੱਬ 'ਚ ਪਾਓ ਤੇ ਵਾਸ਼ਿੰਗ ਹੋ ਜੂਗੀ, ਕੋਈ ਦਿੱਕਤ ਨਹੀਂ ਇਹਦੀ।
ਹਾਂ, ਇਹ ਕਹਿੰਦੇ ਟੱਬ 'ਚ ਪਾ ਕੇ ਧੋ ਕੇ ਫਿਰ ਉਹੋ ਜਿਹੀ ਹੋ ਜਾਂਦੀ ਆ। ਹਾਂ, ਉਹ ਜੀ ਹੋ ਜਾਂਦੀ ਆ। ਆ ਇਹਦੇ ਬਾਰੇ ਵੀ ਦੱਸਤਾ ਆਪਾਂ। ਇੱਕ ਮੂਹਰਲੇ ਪਾਸੇ ਮੈਟ ਪਏ ਆ ਜਸ਼ਨ, ਜਸ਼ਨ ਮੈਟ।
ਹਾਂਜੀ, ਉਹ ਆਪਣੇ ਪਸ਼ੂਆਂ ਵਾਲੇ ਹੈ ਜੀ, ਕਾਊ ਮੈਟ ਜੀ।
ਹਾਂ, ਉਹ ਪੰਦਰਾਂ ਸੌ ਰੁਪਏ ਦਾ ਮਿਲ ਜਾਂਦਾ ਮੈਟ।
ਹਾਂਜੀ, ਪੰਦਰਾਂ ਸੌ ਦਾ ਦੇ ਦਿਆਂਗਾ ਜੀ।
ਆ ਲੈ ਮੈਂ ਹੀ ਕਹਤਾ, ਅੱਧੇ ਰੇਟ ਤਾਂ ਮੈਨੂੰ ਪਤਾ ਲੱਗ ਗਿਆ ਇੱਥੇ ਵੀ ਆਹ ਪੰਦਰਾਂ ਸੌ ਰੁਪਏ ਦਾ ਮੈਟ ਮਿਲ ਜਾਂਦਾ।
ਪੰਜ ਬਾਈ ਅੱਠ ਦਾ।
ਹੈਂ, ਇਹ ਪੰਜ ਬਾਈ ਅੱਠ ਦਾ ਮੈਟ ਵੀ ਵੱਡਾ ਆ ਜਾਣੀ ਦਾ ਮਤਲਬ ਮੈਟ ਵੱਡਾ।
ਪੰਜ ਪੰਜ ਬਾਈ ਅੱਠ ਦਾ ਜੀ। ਹਾਂਜੀ ਹਾਂਜੀ,
ਤੇ ਇੱਕ ਆਹ ਕਾਗਜ਼ ਦੱਸਦੇ ਸੀਗੇ, ਆਹ ਆਹ ਕਾਗਜ਼ ਸੀ।
ਆ ਰਿਹਾ ਜੀ, ਆਹ ਵਾਲਾ ਆਹ ਨਹੀਂ ਫਟਦਾ ਜੀ, ਜਿਵੇਂ ਮਰਜ਼ੀ ਤੁਸੀਂ ਖਿੱਚੀ ਜਾਓ, ਕਿੱਲੀ ਜਾਓ, ਜੋ ਮਰਜ਼ੀ ਕਰੋ।
ਅੱਛਾ, ਇਹਨੂੰ ਇਹਨੂੰ ਮਤਲਬ ਆਪਾਂ ਪਾੜ ਨਹੀਂ ਸਕਦੇ
ਹਾਂਜੀ ਹਾਂਜੀ ਹਾਂਜੀ। ਅਨਿਲ ਵੀਰੇ, ਅਮਰੀਕਨ ਦਾ ਪੀਸ ਲਿਆਈ ਓਰੀਜਨਲ ਦਾ।
ਚੁੱਪ ਕਰਕੇ।
ਹੈਂ, ਮਤਲਬ ਇਹ ਪਾੜ ਨਹੀਂ ਸਕਦੇ।
ਉਹ ਸਕਾਈ ਓਰੀਜਨਲ ਅਮਰੀਕਨ ਦਾ ਲਿਆਈਓ ਪੀਸ।
ਹਾਂ,
ਆਹ ਕੰਬਾਈਨ ਵਾਸਤੇ ਵੀ ਹੈ ਜੀ ਇੱਕ ਇੱਕ ਚੀਜ਼ ਆਪਣੇ ਕੋਲ।
ਆ ਜਾ, ਲਿਆ ਦਿਖਾ, ਲਿਆ।
ਕੈਂਚੀ ਲਿਆਓ ਤੁਸੀਂ
ਹਾਂ, ਲਿਆ, ਸਕਾਈ ਵਾਲਾ ਦਿਖਾ ਕੀ ਆ।
ਵੀਰ ਜੀ, ਕੈਂਚੀ ਲਿਆਈਓ। ਆਹ ਤਰਪਾਲ ਜੀ ਅਮਰੀਕਨ, ਜਿਵੇਂ ਤੁਸੀਂ ਕਿਹਾ ਸ਼ੁਰੂ ਤੋਂ ਵੀ ਕੰਬਾਈਨਾਂ ਕੰਬੂਨਾਂ ਵਾਸਤੇ, ਉਹ ਆਹ ਵਾਲੇ ਜੀ, ਇਹਦੇ ਪੀਸ ਬਣਦੇ ਆ ਜੀ।
ਹਾਂ, ਅੱਛਾ, ਇਹਦੇ ਬਣਦੇ ਆ।
ਹਾਂਜੀ।
ਇਹ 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 ਵੀ ਫਟਦਾ ਨਹੀਂ?
ਉਹ ਬਾਬੂ ਜੀ ਨਹੀਂ ਜੀ,
ਹੂੰ, ਲਿਆ।
ਐਨ ਤੁਸੀਂ ਕੱਟ ਲਾ ਲਓ, ਦੋਵਾਂ ਹੱਥਾਂ 'ਚ ਪਲਾਸ ਫੜ ਲਓ, ਫਟਦਾ ਨਹੀਂ ਜੀ ਜਿੰਨਾ ਮਰਜੀ।
ਹੂੰ ਹੂੰ ਹੂੰ
ਲਓ ਜੀ, ਹੁਣ ਇਸ ਤੋਂ ਬਾਅਦ ਜਿਵੇਂ ਮਰਜੀ, ਪਾਣੀ ਵੀ ਨਹੀਂ ਜਾਂਦਾ ਜੀ ਵਿੱਚ, ਜਿਵੇਂ ਮਰਜੀ,
ਅੱਛਾ, ਹਾਂ, ਇਹ ਇਹ ਇਹਨੂੰ ਇਹਨੂੰ ਮਤਲਬ ਖਿੱਚੀ ਵੀ ਜਾਓ ਤਾਂ ਤਾਂ ਵੀ ਨਹੀਂ ਤਾਂ ਵੀ ਨਹੀਂ ਫਟਦਾ।
ਕੁਛ ਨਹੀਂ ਜਾਂਦਾ, ਲਾਈਫ ਵੀ ਬਹੁਤ ਹੈ ਜੀ।
ਹਾਂ,
ਫਿਰ ਇੰਚ ਤੁਸੀਂ ਭਾਵੇਂ ਪਾਣੀ ਪਾ ਲਓ ਜੀ, ਇਹ ਨਹੀਂ ਜਾਂਦੀ ਜੀ।
ਅੱਛਾ, ਇਹਦੇ ਵਿੱਚ ਪਾਣੀ ਭਾਵੇਂ ਉਵੇਂ ਕ- ਮਤਲਬ ਮਸ਼ਕ ਬਣਾ ਲਓ ਇਹਦੀ।
ਹਾਂਜੀ ਹਾਂਜੀ, ਬੋਤਲ ਬਣਾ ਲਓ ਭਾਵੇਂ ਪਾਣੀ ਦੀ, ਇਹ ਸਿਸਟਮ ਨਹੀਂ ਜੀ।
ਹਾਂ, ਇਹਦੇ ਵਿੱਚ ਦੀ ਪਾਣੀ ਨਹੀਂ ਲੰਘੂਗਾ। ਹੂੰ, ਇਹਦੇ ਵਿੱਚ ਇੱਧਰ ਨਾ ਪਾਣੀ ਕੱਪੜਿਆਂ ਤੇ ਪੈ ਜੇ।
ਆਹ ਵੇਖੋ, ਲਓ ਜੀ,
ਹੂੰ, ਇਹਦੇ ਵਿੱਚ ਪਾਣੀ ਨਹੀਂ ਲੰਘੂਗਾ।
ਪਾਣੀ ਨਹੀਂ ਜਾਂਦਾ ਜੀ।
ਹੂੰ, ਇਹਦੇ ਅੰਦਰਲੇ ਪਾਸੇ ਨਾ ਪਾਣੀ ਲੰਘੇ। ਇਹ ਕੰਬਾਈਨਾਂ ਦੇ ਕਵਰ ਬਣਦੇ ਆ।
ਹਾਂਜੀ
ਇਹ ਕਵਰ ਵੀ ਸਿਉਂ ਕੇ ਦੇ ਦਿੰਦੇ ਤੁਸੀਂ,
ਹਾਂਜੀ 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 ਹਾਂਜੀ, ਬਣਾ ਦਿਆਂਗੇ ਜੀ।
ਵੀ ਜੇ ਕੋਈ ਬੰਦਾ ਨਾਪ ਦੇ ਦੇਵੇ? ਹੂੰ, ਆ ਜਾ, ਆ ਫੜ ਲਾ ਪਾਣੀ, ਪਾਣੀ ਕਵਰ ਕਰ। ਆਰੇ ਫੜ ਪੁੱਤ।
ਕੈਂਚੀ ਨਾਲ ਟੱਕ ਲਾ ਕੇ
ਹੂੰ, ਹਾਂ,
ਫਿਰ ਆਹ ਕੋਟਡ ਹੈ ਜੀ, ਜਿੰਦਾ ਗਮਲਾ ਬਣਾਉਂਦੇ ਹਾਂ ਆਪਾਂ, ਇਹ ਵੀ ਉਵੇਂ ਹੀ ਹੈ ਸੇਮ, ਜਿਵੇਂ ਮਰਜ਼ੀ ਜ਼ੋਰ ਲਾਈ ਜਾਓ ਜੀ,
ਹੂੰ,
ਭਾਵੇਂ ਤਰਪਾਲਾਂ ਬਣਾਓ ਇਹਦੀ,
ਭਾਵੇਂ ਤਰਪਾਲਾਂ ਬਣਾਓ ਜੀ।
ਆ ਜਾ, ਮੈਨੂੰ ਗਮਲਿਆਂ ਬਾਰੇ ਵੀ ਦੱਸ ਹੁਣ।
ਹਾਂਜੀ, ਇਹ ਗਰੋ ਬੈਗ ਕਹਿ ਦਿੰਦੇ ਆ ਜੀ ਆਪਣੇ।
ਹਾਂ, ਅੱਛਾ ਜੀ, ਹਾਂ, ਇਹ ਆ ਗਮਲਾ ਤੇ ਇਹਦੇ ਰੰਗ
ਹਾਂਜੀ ਹਾਂਜੀ, ਰੰਗ ਜੀ ਤਿੰਨ ਚਾਰ ਰੰਗ ਨੇ ਜੀ ਆਪਣੇ ਕੋਲ।
ਤੇ ਫੇਟ ਰੰਗ ਹੋ ਗਿਆ ਜੀ, ਰੰਗ ਫੇਟ ਹੋ ਗਿਆ ਜੀ।
ਹਾਂਜੀ, ਨਹੀਂ ਜੀ, ਰੰਗ ਨਹੀਂ ਫੇਡ ਹੁੰਦੇ ਜੀ।
ਜਦੋਂ ਇਹ
ਰੰਗ ਫੇਟ ਹੋਵੇ ਵਾਪਸ ਪੈ
ਵਾਪਸ ਜੀ,
ਜੇ ਰੰਗ ਫੇਟ ਹੋ ਗਿਆ ਵਾਪਸ, ਪੈਸੇ ਵਾਪਸ।
ਪੈਸੇ ਵਾਪਸ ਜੀ। ਹਾਂਜੀ, ਪੈਸੇ ਵਾਪਸ ਜੀ,
ਆਉਣ ਜਾਣ ਦਾ ਕਿਰਾਇਆ ਵੀ ਨਾਲ।
ਹਾਂ, ਜੇ ਇਹਦਾ ਰੰਗ ਆਣ ਜਾਣ ਦਾ ਕਿਰਾਇਆ ਵੀ ਨਾਲ।
ਆਉਣ ਜਾਣ ਦਾ ਕਿਰਾਇਆ ਨਾਲ। ਹਾਂਜੀ, ਬਾਕੀ ਪ੍ਰੇਮ ਨਾਲ ਚਾਹ ਪਾਣੀ ਜੋ ਹੈ ਜੀ ਉਹ ਬਸ।
ਹਾਂ
ਹਾਂਜੀ,
ਨਾਲੇ ਬੂਟੇ ਲੱਗ ਜਾਂਦੇ ਆ, ਬੂਟੇ ਲਾਓ ਇਹਦੇ ਵਿੱਚ, ਵੱਡੇ ਹੋ ਜਾਣ ਖੇਤ ਲਾ
ਹਾਂ, ਹੂੰ,
ਕਿੰਨੂ, ਨਿੰਬੂ, ਸਟ੍ਰਾਬੇਰੀ, ਜੋ ਮਰਜ਼ੀ ਲਾਓ ਜੀ।
ਹਾਂ, ਜਿਹਨੇ ਕੋਠੇ ਕਾਠੇ ਤੇ ਲਾਉਣੇ ਆ।
ਹਾਂਜੀ,
ਬਾਈ ਜੀ, ਰੇਟ ਵੀ ਦੱਸ ਦਿਓ ਨਾਲ।
ਹੈਂ, ਇਹਦਾ ਰੇਟ ਕਿੰਨਾ
ਰੇਟ ਕੋਈ ਨਹੀਂ ਲਾ ਦੇਂਗੇ।
ਹੈਂ?
ਕੀ ਰੇਟ ਲਾ ਦਈਏ ਤੁਸੀਂ ਦੱਸ ਦਿਓ ਜੀ।
ਤੂੰ ਦ- ਸਾਨੂੰ ਕੀ ਪਤਾ ਹੁਣ, ਸਾਨੂੰ ਤਾਂ ਗਮਲਾ ਦਾ ਪੈ ਜਾਂਦਾ ਸਾਨੂੰ ਤਿੰਨ ਤਿੰਨ ਚਾਰ ਚਾਰ ਸੌ ਰੁਪਏ,
ਸਿਰਫ ਸੱਠ ਰੁਪਏ, ਸੱਤਰ ਰੁਪਏ ਬਸ, ਐਦੂ ਜ਼ਿਆਦਾ ਨਹੀਂ ਜੀ। ਇਹ ਵੀ ਕੋਈ ਸਾਈਜ਼ ਵੱਡਾ ਛੋਟਾ ਹੋਇਆ ਦਸ ਰੁਪਏ ਦਾ ਫਰਕ ਤਾਂ ਹੈ ਜੀ।
रेट बता यार, कुदरती अभी ले लिया।
ਸੱਠ ਰੁਪਏ ਜੀ,
ਸੱਠ ਜਿੰਨਾ
ਸੱਠ ਰੁਪਏ ਕਰਤਾ।
ਸੱਠ ਰੁਪਏ, ਸੱਠ ਰੁਪਏ ਜਿੰਨਾ ਮਰਜ਼ੀ ਜੀ।
ਮਰਜ਼ੀ ਲਓ,
ਲਓ ਜੀ, ਉਹ ਉਹ ਬੰਦੇ ਭਾਅ ਤੋੜਨ ਚ ਮਾਹਰ ਆ। ਉਹ ਕਹਿੰਦੇ ਇੱਕ ਫਿਕਸ ਰੇਟ ਦੱਸ, ਕਹਿੰਦਾ ਸੱਤਰ ਤੇ ਸੱਠ ਤੇ ਕਹਿੰਦਾ ਦੋ ਰੇਟ ਦੱਸਦਾ ਤੂੰ।
ਦਸ ਸਾਲ ਦੀ ਗਰੰਟੀ ਵੀ, ਦਸ ਸਾਲ ਦੀ,
ਗਰੰਟੀ।
ਦਸ ਸਾਲ ਦੀ ਗਾਰੰਟੀ ਤੇ ਇਹ ਗਮਲਾ ਖਰਾਬ ਹੀ ਨਹੀਂ ਹੁੰਦਾ।
ਹਾਂ ਹਾਂਜੀ ਹਾਂਜੀ,
ਆ ਜਾ ਸਰਦਾਰਾ, ਵਿੱਚ ਹੀ ਆ ਜਾ ਤੂੰ ਵੀ।
ਖਰਾਬ ਹੀ ਨਹੀਂ ਹੁੰਦੇ।
ਦਸ ਸਾਲ ਦੀ ਗਰੰਟੀ।
ਹੂੰ,
ਫਟ ਜੇ ਵਾਪਸ, ਆਉਣ ਜਾਣ ਦਾ ਕਿਰਾਇਆ ਨਾਲ।
ਜੀ ਬਾਬਾ।
ਲੈ ਕਰ ਗੱਲ। ਹੂੰ, ਗਰੋ ਬੈਗ ਲਾਓ ਘਰੇ, ਜਿੱਥੇ ਮਰਜ਼ੀ ਰੱਖੋ, ਚੱਕੋ ਨਾ, ਪਾਟੇ ਨਾ ਖਰਾਬ ਹੋਵੇ।
ਹਾਂਜੀ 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 ਹਾਂਜੀ।
ਹਾਂ, ਆ ਜਾ। ਇੱਕ ਮੈਨੂੰ ਹੋਰ ਅੰਦਰ ਤੇਰੇ ਸਮਾਨ ਬਹੁਤ ਪਿਆ, ਮੈਂ ਦੇਖਿਆ ਇੱਕ ਡਰਮ ਡਰੂਮ ਪਏ ਆ, ਮੈਨੂੰ ਮਾੜਾ ਜਿਹਾ।
ਇਹਦਾ ਕਿੰਨੂ ਦੇ ਝੋਲੇ ਬਣਾਉਂਦੇ ਆ ਜਿਵੇਂ
ਹਾਂ ਹਾਂ, ਕਿੰਨੂ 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 ਦਾ ਕੀ ਬਣਦਾ ਸਮਾਨ
ਕਿੰਨੂ ਦਾ ਆਪਣੇ ਕੋਲ ਝੋਲਾ ਬਣਦਾ ਜੀ, ਜਿਵੇਂ ਕਿੰਨੂ ਬਾਗਾਂ ਦੀ ਲੇਵਲ ਜਾਂਦੀ ਨਾ ਤੋੜਨ ਵਾਸਤੇ।
ਜੀ? ਹਾਂ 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 ਜੀ, ਆ ਬੰਦ ਬੰਦ ਕਰ ਲਈ।
ਇਹ ਥੋੜਾ ਜਿਹਾ ਜੀ, ਜਿਵੇਂ
ਹੂੰ,
ਕੈਂਚੀ ਦਿਓ ਵੀਰ ਜੀ। ਲੋ
ਚੱਕ। ਹੂੰ, ਆ ਜਾ। ਹੂੰ, ਇਹ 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 ਕਿੰਨੂ, ਇਹ ਅਸਾਂ ਕਿੰਨੂ ਤੋੜਨ ਵੇਲੇ
ਲੋ ਜੀ, ਕਿੰਨੂ ਤੋੜਨ ਵੇਲੇ ਜੀ
ਇਹ ਤਾਂ ਯਾਰ ਬਾਹਰਲੇ ਮੁਲਕਾਂ 'ਚ ਵੀ ਤੂੰ ਭੇਜਿਆ ਕਰ ਯਾਰ, ਇਹ ਤਾਂ ਬਾਹਰਲੇ ਮੁਲਕਾਂ ਵਾਲਿਆਂ ਨੂੰ ਲੋੜ ਪੈਣੀ ਆ।
ਝੋਲਾ। ਹਾਂਜੀ, ਆਹ ਸੀਟ ਬੈਲਟ ਆ ਗਈ ਜੀ ਫਿਰ ਦੁਬਾਰਾ।
ਆਹ ਸੀਟ ਬੈਲਟ ਲੱਗਣੀ ਆ, ਇਹ ਕਿੰਨੂ ਵਾਲੇ ਝੋਲੇ ਬਣਦੇ ਆ, ਇਹਦੇ ਵਿੱਚ ਪਾਈ ਵੀ ਆ ਤਾਰ ਵੀ ਇਹ ਮੁਚੇ ਨਾ।
ਹਾਂਜੀ ਹਾਂਜੀ ਹਾਂਜੀ, ਤਾਰ ਜੀ। ਹਾਂਜੀ, ਇੱਕ ਆਹ ਚੀਜ਼, ਆਹ ਵੀ ਇੱਕ ਕਿੰਨੂ ਦਾ ਹੀ ਹੈ ਜੀ।
ਆ ਦੇਖੀ, ਆਹ ਦੇਖ, ਆਹ ਕਿੰਨੂ ਤੋੜਨ ਵਾਸਤੇ ਆ। ਇਹ ਬਾਹਰਲੇ ਮੁਲਕਾਂ ਵਾਲੇ ਵੀ ਮੰਗਾ ਸਕਦੇ ਆ, ਸਟੋਸਟੂਬੇਰੀਆਂ ਲੋਕ ਤੋੜਦੇ ਆ।
ਇਹ ਆਪਣੇ ਏਰੀਏ 'ਚ ਨਾ ਜੀ ਜ਼ਿਆਦਾ ਚੱਲਦਾ ਜੀ ਕਿੰਨੂ। ਜਿਵੇਂ ਆਹ ਵਾਲੀ ਹੈ ਨਾ ਜੀ, ਆਹ ਬੈਗ ਜਿਹੜਾ, ਇਹ ਇਹਨੂੰ ਅੱਧਾ ਇੱਥੋਂ ਫੋਲਡ ਕਰ ਲਿਆ ਜੀ।
ਹੂੰ ਹੂੰ ਜੀ।
ਫੋਲਡ ਕਰਨ ਤੋਂ ਬਾਅਦ ਇੱਥੇ ਪਾ ਲਿਆ, ਆਹ ਗਲੇ 'ਚ ਪਾ ਲਿਆ ਜੀ।
ਹੂੰ ਹੂੰ ਹੂੰ
ਕਿੰਨੂ ਤੋੜੀ ਗਏ ਜੀ। ਜਦੋਂ ਕਰੇਟ 'ਚ ਪਾਣਾ ਜੀ, ਉਦੋਂ ਆਹ ਤਨੀਆਂ ਲਾ ਕੇ ਜੀ, ਆਹ ਵਾਲਾ ਸਿੱਧਾ ਕਰੇਟ 'ਚ, ਸਿੱਧਾ ਥੱਲੇ, ਸਿੱਧਾ ਥੱਲੇ ਜੀ।
ਹਾਂ, ਫੰਕਸ਼ਨ ਦੇਖ ਹੈਂ। ਇਹ ਇਹ ਦਸ ਦਸ ਡਾਲਰਾਂ ਵਾਲਾ ਕੇਸ ਆ ਪ੍ਰੀਤ।
ਹਾਂਜੀ,
ਹੂੰ, ਇਹ ਦਸ ਦਸ ਡਾਲਰਾਂ।
ਸਾਰੀ ਸੀਟ ਬੈਲਟ ਜੀ ਡਬਲ ਟ੍ਰਿਪਲ ਸਿਲਾਈ ਜੀ ਕੋਈ।
ਹੂੰ, ਆ ਆ ਯਾਰ, ਆ ਮੈਨੂੰ ਦੁਬਾਰਾ ਕਰਕੇ ਦਿਖਾ। ਐਂ ਪਾ ਲਿਆ,
ਹਾਂਜੀ, ਆਹ ਵਾਲੀ ਐਵੇਂ ਪਾ ਲਈ ਚੀਜ਼ ਆਪਾਂ, ਆਹ ਵਿੱਚ ਕਿੰਨੂ ਤੋੜੀ ਗਏ ਜੀ।
ਐਵੇਂ ਪਾ ਲਈ, ਤੋੜੀ ਗਏ।
ਤੇ ਜਦੋਂ ਕੋਈ ਕਰੇਟ 'ਚ ਜਦੋਂ ਪਾਣਾ ਕਿੰਨੂ ਆਪਾਂ ਤੋੜ ਲਿਆ ਜੀ, ਉਦੋਂ ਆ ਦੋ ਤਨੀਆਂ ਲਾਈਆਂ, ਸਿੱਧਾ ਕਰੇਟ 'ਚ ਜੀ।
ਹੂੰ, ਇਹ ਚ ਪੈ ਗਏ ਤੇ ਫਿਰ ਫਿਰ ਐਂ ਪਾ ਲਈ।
ਹਾਂਜੀ, ਫਿਰ ਫਿਰ ਦੁਬਾਰਾ ਐਵੇਂ ਪਾ ਲਿਆ ਜੀ।
ਨੈਕਸਟ ਲੈਵਲ ਕੰਮ ਆ, ਬੰਦੇ ਦਾ ਦਿਮਾਗ ਆ ਯਾਰ। ਹਜੇ ਤੱਕ ਇਹ ਬਿਨਾਂ ਐਡਵਰਟਾਈਜ਼ਮੈਂਟ ਤੋਂ ਬੰਦੇ ਇੰਨਾ ਕੰਮ ਕਰ ਰਹੇ ਆ, ਬਿਨਾਂ ਐਡਵਰਟਾਈਜ਼ਮੈਂਟ, ਕੋਈ ਐਡਵਰਟਾਈਜ਼ਮੈਂਟ ਨਹੀਂ, ਕੋਈ ਐਡਵਰਟਾਈਜ਼ਮੈਂਟ ਨਹੀਂ।
ਹਾਂਜੀ ਹਾਂਜੀ ਹਾਂਜੀ, ਕੋ ਕੋਈ ਕੋਈ ਨਹੀਂ ਜੀ, ਕੋਈ ਨਹੀਂ।
ਆ ਜਾ, ਉਧਰਲੇ ਕਮਰੇ ਵੀ ਚੱਲ ਗਏ। ਆ ਬੈਗ, ਬੈਗਾਂ ਬਾਰੇ ਵੀ ਦੱਸ। ਆ ਜਾ, ਆ ਬੈਗ ਬਣੇ ਪਏ ਆ।
ਹਾਂਜੀ,
ਬੈਗ ਦੀ ਕਿੰਨੇ ਚਿਰ ਦੀ ਗਾਰੰਟੀ ਆ?
ਮਸ਼ੀਨ ਤੇ ਰੱਖ ਲਈ ਆ, ਮਸ਼ੀਨ ਤੇ ਰੱਖ।
ਹਾਂ, ਚੱਲ ਬਾਹਰ ਆ ਜਾ, ਆ ਜਾ, ਆ ਜਾ। ਆ ਬੈਗ ਬੱਚਿਆਂ ਵਾਲੇ ਵੀ ਬਹੁਤ ਬਣੇ ਪਏ ਆ।
ਹਾਂਜੀ ਹਾਂਜੀ,
ਆ ਜਾ ਬਾਹਰ, ਆ ਜਾ ਬਾਹਰ, ਆ ਜਾ ਬਾਹਰ, ਆ ਜਾ। ਤੁਸੀਂ ਗਾਰੰਟੀ ਦੇਖਿਓ ਦਿੰਦਾ ਕਿਸੇ ਵੀ ਚੀਜ਼ ਦੀ, ਮੈਨੂੰ ਨਹੀਂ ਪਤਾ ਵੀ ਇਹਦੀ ਕੀ ਗਾਰੰਟੀ ਦੇਊਗਾ, ਪਰ ਗਾਰੰਟੀ ਦਿੰਦਾ ਦੇਖਿਓ ਕਿਹੋ ਜੀ ਇਹ। ਹੂੰ,
ਲੋ ਜੀ,
ਕੱਪੜਾ ਨਰੋਆ ਕਾਹਦਾ ਇਹ? ਛਤਰੀ ਵਾਲੇ ਹੁੱਡ ਵਾਲਾ।
ਇਹ ਜਿਵੇਂ ਜਿੱਪ ਵਾਲੇ ਹੁੱਡ ਹੁੱਡ ਲੱਗਦੇ ਨੇ ਜੀਪਾਂ ਦੇ, ਉਹ ਕੱਪੜਾ ਹੈ ਜੀ।
ਹੂੰ ਹੂੰ ਹੂੰ
ਠੀਕ ਹੈ ਜੀ। ਮੇਰੀ ਲੈਟਰ ਪੈਡ ਤੇ ਲਿਖ ਕੇ ਤੇ ਮੋਹਰ ਲਾ ਦਿਆਂਗਾ ਵੀ ਦਸ ਸਾਲ ਤੱਕ ਕੱਪੜਾ ਕਰੈਕ ਹੋ ਜੇ, ਪਾਪੜੀ ਬਣ ਜੇ, ਬੈਗ ਨਵਾਂ ਜੀ,
ਹੂੰ ਹੂੰ ਅੱਛਾ, ਬੈਗ ਨਵਾਂ, ਵਨ ਟਾਈਮ ਇਨਵੈਸਟਮੈਂਟ ਆ।
ਨਵਾਂ ਜਮਾ ਨਵਾਂ ਜੀ। ਦਸ ਸਾਲਾਂ 'ਚ ਜਿੰਨੀ ਵਾਰੀ ਮਰਜ਼ੀ ਲਓ ਜੀ।
ਜੇ ਜਿਹੜਾ ਤੁਹਾਡੀ ਦੁਕਾਨ ਦਾ ਬਣਿਆ ਹੋਇਆ।
ਹਾਂਜੀ ਹਾਂਜੀ,
ਤੇ ਜਿਹੜੀ ਆਹ ਲਾਤੀ, ਇਹ ਕਾਹਦੀ ਲਾਤੀ ਤਣੀ?
ਇਹ ਗੱਡੀ ਦੀ ਸੀਟ ਬੈਲਟ ਹੈ ਜੀ।
ਅੱਛਾ, ਆਹ ਗੱਡੀ ਦੀ ਸੀਟ ਬੈਲਟ ਲਾਤੀ।
ਹਾਂਜੀ, ਆਹ ਸਾਰੀ ਜੀ।
ਤੇ ਜੇ ਇਹਦੀ ਜਿੱਪ ਖਰਾਬ ਹੋ ਜੇ,
ਜਿੱਪ ਫ੍ਰੀ ਰਿਪੇਅਰ ਹੈ ਜੀ, ਸਿਲਾਈ ਰਿਪੇਅਰ ਫ੍ਰੀ ਹੈ ਜੀ, ਜਦੋਂ ਮਰਜ਼ੀ ਆ ਜਾਓ ਜੀ,
ਮਤਲਬ ਇਹਦੀ ਸਿਲਾਈ ਉੱਧੜ ਗਈ, ਭਾਵੇਂ ਇਹ ਪੰਜ ਵਾਰੀ ਉੱਧੜ ਜੇ,
ਕੋਈ ਗੱਲ ਨਹੀਂ ਜੀ, ਕਾਹਦਾ ਗੁੱਸੇ ਜੀ, ਨਾਲ ਦੀ ਨਾਲ ਕਰਕੇ ਦਿਆਂਗੇ ਜੀ।
ਹਾਂ ਮਤਲਬ ਫਿਰ ਉੱਧੜ ਤਾਂ ਕੋਈ ਨਹੀਂ ਹੋਣੀ, ਨਹੀਂ ਤਾਂ ਫਿਰ ਕਿਹੜਾ ਬੰਦਾ ਸਿਰਦਰਦੀ ਲਵੇ।
ਹਾਂਜੀ, ਬਸ ਦੁਕਾਨ ਸਾਡੀ ਖੁੱਲੀ ਹੋਵੇ, ਵੀਰ ਜੀ ਸਾਡਾ ਆਇਆ ਹੋਵੇ, ਨਾਲ ਦੀ ਨਾਲ ਕਰਕੇ ਦਿਆਂਗੇ ਜੀ।
ਹੂੰ ਜਿਹੜੀ ਜਿੱਪ ਜੁੱਪਾ ਉਹ ਵੀ
ਹਾਂਜੀ, ਨਾਲ ਦੀ ਨਾਲ ਜੋ ਮਰਜ਼ੀ ਰਿਪੇਅਰ ਕਰਾਓ ਜੀ ਬੈਗ ਦੀ।
ਕਿੰਨੇ ਸਾਲ? ਦਸ ਸਾਲ।
ਦਸ ਸਾਲ ਜੀ।
ਲਓ ਜੀ ਦਸ ਸਾਲ। ਆ ਜਾ, ਇੱਕ ਅੰਦਰ ਹੋਰ ਵੀ ਹੈ ਸਮਾਨ।
ਹਾਂਜੀ,
ਆ ਜਾ ਪ੍ਰੀਤ, ਅੰਦਰ ਲੰਘਿਆ ਹੀ ਓਏ। ਆ ਮੈਂ ਪੈਰ ਪੂਰ ਲੈ ਕੇ ਚੜੀ ਜਾਂਦਾ, ਕੋਈ ਦਿੱਕਤ ਤਾਂ ਨਹੀਂ?
ਉਹ ਕੋਈ ਦਿੱਕਤ ਨਹੀਂ ਜੀ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਜੀ।
ਹੈਂ? ਆ ਆ ਡਰਮ ਪਏ ਆ, ਇਹ ਡਰਮਾਂ ਦੀ ਕੀ ਜ਼ਿੰਮੇਵਾਰੀ ਹੈ?
ਹਾਂਜੀ,
ਡਰਮਾਂ ਦੀ ਵੀ ਕੋਈ ਗਾਰੰਟੀ ਲਊਗਾ ਮੈਨੂੰ ਲੱਗਦਾ।
ਇੱਕ ਤੁਹਾਨੂੰ ਡਰਮ ਦੇਤਾ ਜੀ ਇੱਕ ਵਾਰੀ, ਠੀਕ ਹੈ ਜੀ, ਤੁਸੀਂ ਸਾਲ ਚਲਾ ਲਿਆ ਜੀ, ਉਦੋਂ ਬਾਅਦ ਤੁਹਾਡੇ ਕੰਮ ਦਾ ਨਹੀਂ।
ਹਾਂ ਹੂੰ ਹੂੰ
ਜੇ ਤੁਸੀਂ ਮੇਰੇ ਤੋਂ ਅੱਠ ਸੌ ਦਾ ਲੈ ਗਏ ਹੋ, ਸੱਤ ਸੌ ਦਾ ਮੈਨੂੰ ਵਾਪਸ ਦੇ ਦਿਓ, ਸਾਢੇ ਸੱਤ ਸੌ ਦਾ ਵਾਪਸ ਦੇ ਦਿਓ, ਜਿੰਨੇ ਦਾ ਲੈ ਗਏ ਹੋ ਜੀ ਉਹਨੇ ਤੋਂ ਸੌ ਡੇਢ ਸੌ ਘੱਟ ਜੀ,
ਲੈ ਜੇ ਅੱਠ ਸੌ ਰੁਪਈਏ ਦਾ ਲੈ ਗਿਆ, ਸਾਢੇ ਸੱਤ ਸੌ ਦਾ, ਸੱਤ ਸੌ ਦਾ ਵਾਪਸ ਕਰ ਲਓ, ਸਾਲ ਵਰਤ ਲਓ।
ਸੱਤ ਸੌ ਦਾ ਵਾਪਸ ਜੀ। ਸਾਲ ਉਹ ਬਾਊ ਜੀ ਪੰਜ ਪੰਜ ਸਾਲ ਲੋਕੀ ਵਰਤ ਲੈਂਦੇ। ਉਹ ਨਾ ਆਇਆ ਹੋਇਆ ਜੀ ਆਪਣੇ ਕੋਲ, ਆ ਵਾਪਸ ਆਇਆ ਹੋਇਆ ਜਿਹੜਾ ਪਹਿਲਾਂ,
ਅੱਛਾ, ਇਹ ਵਾਪਸ ਆਇਆ ਵਾ।
ਇਹ ਵਾਪਸ ਆਇਆ ਹੋਇਆ। ਆਹ ਵਾਲਾ ਨਵਾਂ ਜੀ,
ਲਓ ਜੀ, ਮੈਂ ਤੁਹਾਨੂੰ ਦੱਸਿਆ ਵੀ ਯਾਰ ਇਹਦੀ ਦੁਕਾਨ ਦੇ ਵਿੱਚ ਜਿਹੜਾ ਵੀ ਸਮਾਨ ਪਿਆ ਨਾ, ਇਹਨੇ ਪਤਾ ਨਹੀਂ ਕਿਹੜੇ ਚੀਜ਼ ਦੀ ਕੀ ਗਾਰੰਟੀ ਦੇ ਦੇਣੀ ਹੈ। ਆਹ ਗੱਦੇ ਕਾਹਦੇ ਬਣਾਉਂਦੇ ਆ? ਆਹ ਗੱਦੇ
ਆਹ ਵਾਲੇ ਜੀ।
ਇਹ ਟੈਂਟ ਵਾਲਿਆਂ ਵਾਸਤੇ ਨਹੀਂ ਬਣਦੇ?
ਹਾਂਜੀ, ਟੈਂਟ ਵਾਲਿਆਂ ਵਾਸਤੇ ਬਿਸਤਰ ਭੰਡਾਰਾ ਲੈ ਜਾਂਦੇ ਆ ਜੀ, ਪਲੱਸ ਜਿਵੇਂ ਗੁਰਦੁਆਰਿਆਂ 'ਚ ਵੀ ਕੰਮ ਆਉਂਦੇ।
ਹੂੰ ਹੂੰ ਇਹ ਇਹ ਵੀ ਜਾਇਜ਼ ਰੇਟ ਤੇ ਬਣਾ ਕੇ ਦੇਵੋਗੇ?
ਜੈ ਜੈ ਸੇ।
ਇਹਨਾਂ ਦੀ ਵੀ ਕੋਈ ਜ਼ਿੰਮੇਵਾਰੀ ਲੈਣਾ?
ਹਾਂਜੀ,
ਇਹਦੀ ਵੀ ਕੋਈ ਗਾਰੰਟੀ ਹੁੰਦੀ ਹੈ?
ਇਹਨਾਂ ਦੀ ਜੀ ਨਹੀਂ ਆਉਂਦੀ ਜੀ, ਨਹੀਂ ਆਉਂਦੀ।
ਇਹਨਾਂ ਦੀ ਨਹੀਂ ਆਉਂਦੀ। ਹਾਂ
ਜੋ ਗੱਲ ਹੈ ਜੀ ਮੂੰਹ ਤੇ ਹੈ ਜੀ, ਜਿਹੜੀ ਚੀਜ਼ ਆਉਂਦੀ ਹੈ ਤਾਂ ਆਉਂਦੀ ਹੈ ਜੀ, ਭਾਵੇਂ ਦਸ ਸਾਲ ਦੀ ਲੈ ਲਓ, ਜਿਹੜੀ ਚੀਜ਼ ਦੀ ਨਹੀਂ ਆਉਂਦੀ ਫਿਰ ਨਹੀਂ ਆਉਂਦੀ।
ਹੂੰ ਹਾਂ ਇਹ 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 ਵੀ ਜਾਇਜ਼ ਰੇਟ ਤੇ ਬਣਾ ਕੇ ਦੇਵੇਂਗਾ?
ਹਾਂਜੀ, ਜਾਇਜ਼ ਰੇਟ ਜੀ।
ਲਓ ਜੀ ਆ ਜਾਓ। ਹਰੀ ਜਾਲੀ ਚਾਹੀਦੀ ਆ ਤੁਹਾਨੂੰ, ਤੁਹਾਨੂੰ ਪੱਲੂ।
ਕੋਈ ਨਰਸਰੀ ਬਣਾਉਣੀ ਹੈ ਦੋ ਕਿੱਲਿਆਂ ਦੀ, ਤਿੰਨ ਦੀ, ਚਾਰ ਦੀ, ਦੱਸੋ ਜੀ ਨਾਲ ਦੀ ਨਾਲ।
ਹੂੰ ਤੇ ਆਹ ਗੱਟੇ ਕਾਹਦੇ ਵਾਸਤੇ ਪਏ ਆ ਇਹਨੇ?
ਇਹ ਗੱਟੇ ਕਈ ਜ਼ਿਮੀਂਦਾਰ ਦੇ ਜਾਂਦੇ ਜੀ, ਕੋਈ ਪੱਲੜ ਬਣਵਾ ਲਿਆ ਕਿਸੇ ਨੇ ਛੱਤੀ ਗੱਟਿਆਂ ਦਾ, ਚਾਲੀ ਗੱਟਿਆਂ ਦਾ ਕਣਕ ਵਾਸਤੇ, ਉਹ ਬਣਾ ਦਿੰਦੇ ਆ ਜੀ।
ਅੱਛਾ ਹੂੰ ਅੱਛਾ, ਉਹ ਵੀ ਬਣਾ ਦਿੰਨੇ ਆ, ਉਹ ਵੀ ਬਣਾ ਦਿੰਨੇ ਆ।
ਹਾਂਜੀ ਹਾਂਜੀ
ਤੇ ਜੇ ਤੁਹਾਨੂੰ ਗੱਟੇ ਵੇਚਣੇ ਹੋਣ ਬੰਦੇ ਨੇ, ਗੱਟੇ ਗੱਟੇ ਖਰੀਦ ਵੀ ਲੈਂਦੇ ਆ, ਗੱਟਿਆਂ ਬਦਲੇ ਤੁਸੀਂ ਅਗਲਾ ਗੱਟੇ ਦੇ ਕੇ ਆ ਵੀ ਲਿਜਾ ਸਕਦਾ ਤੁਹਾਡੇ ਤੋਂ।
ਹਾਂਜੀ, ਲੈ ਲੈਂਦੇ ਆ ਜੀ। ਆ ਜ਼ਿਆਦਾਤਰ ਤਾਂ ਜੀ ਗੱਟੇ ਦੇ ਜਾਂਦੇ ਆ ਤੇ ਪੱਲੀਆਂ ਕੱਪੜੇ ਵਾਲੀਆਂ ਲੈ ਜਾਂਦੇ ਆ ਜੀ।
ਹਾਂ ਤੇ ਉਹ
ਲੋਕੀ ਕਹਿੰਦਾ ਜਿੰਨੇ ਦੇ ਗੱਟੇ ਉਹਨੇ ਦੀਆਂ ਪੱਲੀਆਂ ਮਿਲੀ ਜਾਂਦੀਆਂ, ਬਸ ਗੱਟੇ ਰੱਖੇ ਲੈ ਜਾਂਦੇ ਜੀ। ਹਾਂਜੀ ਹਾਂਜੀ ਹਾਂਜੀ
ਹੂੰ ਅਗਲੇ ਨੂੰ ਬਣਵਾਈ ਨਹੀਂ ਦੇਣੀ ਪੈਂਦੀ, ਬਣਵਾਈ ਨਹੀਂ ਦੇਣੀ ਪੈਂਦੀ। ਇਹ ਜਮਾ ਸਹੀ ਹੈ, ਨਾਲੇ ਹੌਲੀਆਂ ਪੱਲੀਆਂ, ਨਾਲੇ ਪੱਲੀਆਂ 'ਚ ਪੱਲੀਆਂ ਰਲਦੀਆਂ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਮੇਰੇ ਹਿਸਾਬ ਨਾਲ ਤਾਂ ਨਹੀਂ ਕੁਛ ਰਹਿ ਗਿਆ, ਜੇ ਕੋਈ ਹੋਰ ਰਹਿ ਗਿਆ।
ਆ ਤਰਪਾਲਾਂ ਜੀ, ਜਿਵੇਂ ਟਰੱਕ ਦੀ ਕੋਈ ਤਰਪਾਲ ਆ ਗਈ ਜੀ,
ਤੇ ਆਹ ਆਹ ਆਹ
ਇਹ ਮੈਟ ਹੈ ਜੀ।
ਇਹ ਮੈਟ ਆ,
ਹਾਂਜੀ, ਬਾਥਰੂਮ ਦੇ ਅੱਗੇ।
ਠੀਕ ਆ, ਜਾਲੀਦਾਰ। ਇਹ ਪੈਰ ਪੂਰ ਪੈਰ ਪੂਰ ਤਿਲਕਣ ਤੋਂ।
ਹਾਂਜੀ, ਮਤਲਬ ਪਾਣੀ ਪੂਣੀ ਹਾਂਜੀ ਤਿਲਕਦਾ ਨਹੀਂ ਜੀ।
ਤੇ ਇਹ ਵੀ ਤੁਲਕੇ ਆ।
ਨਹੀਂ ਜੀ, ਸਕੁਅਰ ਫੁੱਟ ਜੀ।
ਹੂੰ ਤੇ ਆ ਆ ਕੀ ਪਿਆ? ਆਹ ਇਹ ਦਰੀਆਂ ਜਿਹੜੀਆਂ ਟੈਂਟ ਟੁੰਟ ਚ ਹੁੰਦੀਆਂ, ਟੈਂਟ ਟੁੰਟ ਦੀਆਂ ਹੁੰਦੀਆਂ, ਇਹ ਵੀ ਮਿਲ ਜਾਂਦੀਆਂ।
ਇਹ ਦਰੀਆਂ ਜੀ। ਹਾਂਜੀ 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 ਹਾਂਜੀ।
ਮਤਲਬ ਕੁੱਲ ਮਿਲਾ ਕੇ ਸਮਾਨ ਤਾਂ ਇਹਦੇ ਕੋਲੇ ਬਾਹਲਾ ਮਿਲਦਾ।
ਆਹ ਜਾਲੀਆਂ ਬਣੀਆਂ ਪਈਆਂ ਚਾਲੀ ਬਾਈ ਚਾਲੀ, ਪੰਜਾਹ ਪੰਜਾਹ।
ਅੱਛਾ, ਆਹ ਬਣੇ ਤਣੇ ਪਏ ਆ।
ਹਾਂਜੀ, ਬਣੀਆਂ ਪਈਆਂ ਜੀ।
ਜੇ ਕਿਸੇ ਬੰਦੇ ਦੇ ਨਾਪ ਬਣਿਆ ਤਣਿਆਂ ਨੂੰ ਲੋਟ ਆ ਗਿਆ ਤਾਂ ਬਣਿਆ ਤਣਿਆ ਵੀ ਲੈ ਜੇ।
ਹਾਂਜੀ,
ਠੀਕ ਆ ਵੀ ਸੱਜਣਾ, ਠੀਕ ਆ। ਤੇ ਆਹ ਬੈਗ,
ਆਹ ਸਕੂਲ ਬੈਗ ਜੀ ਸਾਰੇ।
ਅੱਛਾ ਸਕੂਲ ਬੈਗ ਵੀ ਆ। ਸਕੂਲ ਬੈਗ ਵੀ ਉਵੇਂ ਜ਼ਿੰਮੇਵਾਰੀ ਵਾਲੇ ਹੁੰਦੇ ਆ ਜਿਵੇਂ ਹੁੰਦੇ ਆ।
ਹਾਂਜੀ ਹਾਂਜੀ, ਗਰੰਟੀ ਵਾਲੀ,
ਹੈਂ,
ਸਾਲ ਸਾਲ ਦੀ ਗਰੰਟੀ।
ਸਾਲ ਦੀ ਗਰੰਟੀ।
ਆ ਆ ਆ ਕਿਹੋ ਜਿਹਾ ਬੈਗ ਆ?
ਇਹ ਗਰਲਿਸ਼ ਹੈ ਜੀ, ਜਿਵੇਂ ਸਕੂਲ ਬੈਗ ਹੈ ਗਰਲਿਸ਼।
ਹੂੰ
ਆਹ ਵਾਲਾ ਬੈਗ ਹੈ ਜੀ
ਹੂੰ ਖੋਲ ਖੋਲ।
ਇੱਕ।
ਹਾਂਜੀ।
ਹਾਂਜੀ, ਜਿਵੇਂ ਸਕੂਲ ਦੇ ਵਿੱਚ ਜਿਵੇਂ ਅੰਦਰਲਾ ਕੱਪੜਾ ਕਰੈਕ ਹੋ ਜਾਂਦਾ, ਆਹ ਵੀ ਕਰੈਕ ਹੋ ਗਿਆ, ਸਾਲ ਦੇ ਅੰਦਰ ਨਵਾਂ ਬੈਗ ਦਿਆਂਗੇ ਜੀ।
ਹੂੰ ਹੂੰ ਹੂੰ
ਆਹ ਵਿੱਚ ਹੀ ਬਿੱਲ ਬਣ ਜਾਂਦਾ, ਇੱਥੇ ਤਰੀਕ ਪੈ ਜਾਂਦੀ ਹੈ, ਬਿੱਲ ਗਵਾਚਣ ਦਾ ਡਰ ਨਹੀਂ ਜੀ ਤੁਹਾਨੂੰ।
ਹੂੰ ਹੂੰ
ਠੀਕ ਹੈ ਜੀ। ਬਾਕੀ ਹਰ ਜਿੱਪ ਦੇ ਵਿੱਚ ਡਬਲ ਕੁੰਡਾ ਹੈ ਜੀ, ਤੇ ਸਿਲਾਈ ਜਿੱਪ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਫ੍ਰੀ ਹੈ ਜੀ ਸਾਲ ਦੇ ਅੰਦਰ।
ਹੂੰ ਹੂੰ ਜੇ ਅੰਦਰੋਂ ਵੀ ਬੈਗ ਫਟ ਗਿਆ?
ਅੰਦਰੋਂ ਕੱਪੜਾ ਕਰੈਕ ਹੋ ਜੇ, ਬੈਗ ਨਵਾਂ ਦੇ ਦਿਆਂਗੇ ਜੀ, ਜਮਾਂ ਹੀ ਨਵਾਂ ਜੀ।
ਲੈ ਲਓ ਜੀ, ਲੈ ਵੀ ਸੱਜਣੋ। ਤੇ ਆ ਆ ਕੀ ਪਿਆ? ਇਹ ਤਰਦੀ ਪਈ।
ਇਹ ਰੱਦੀ ਹੈ ਜੀ।
ਹੂੰ ਅੱਛਾ ਅੱਛਾ
ਹਾਂਜੀ, ਇਹ ਆਪਣੇ ਕਿੰਨੂ ਦਾ ਮਟੀਰੀਅਲ ਜਾਂਦਾ ਨਹੀਂ, ਜਦੋਂ ਮਟੀਰੀਅਲ ਪੈਕਿੰਗ ਕਰਦੇ ਆ, ਜਦੋਂ ਰੱਦੀ ਲੱਗਦੀ ਹੈ, ਸਟਿੱਕਰ ਲੱਗਦਾ, ਟੇਪ।
ਅੱਛਾ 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 ਪੈਕਿੰਗ ਕਰਦੇ ਆ।
ਅਨਿਲ ਵੀਰੇ ਟੇਪ ਸਟਿੱਕਰ ਲਿਆਈਓ।
ਅੱਛਾ, ਉਹ ਸਾਰਾ ਕੁਝ, ਹਾਂ, ਉਹ ਕਿੰਨੂ ਵਾਸਤੇ ਸਾਰਾ ਕੁਝ ਹੀ ਹੁੰਦਾ ਤੇਰੇ ਕੋਲੇ
ਕਿੰਨੂ ਵਾਸਤੇ ਤਾਂ ਕਰੇਟ ਤੋਂ ਲੈ ਕੇ ਹਰ ਚੀਜ਼ ਜੀ, ਛੋਟੀ ਚਮਕੀ ਵੀ ਜੀ, ਟੇਪ ਵੀ, ਸਭ ਕੁਝ ਹੈ ਜੀ, ਲਿਆਈਓ ਵੀਰੇ।
ਤੋੜਨ। ਹੂੰ ਜਸ਼ਨ, ਫਿਰ ਆਹ ਆ ਹੈਗਾ ਜਿਹੜਾ ਕਿੰਨੂਆਂ ਦੇ ਉੱਪਰ ਪੈਂਦਾ ਸਮਾਨ।
ਹਾਂਜੀ, ਇਹ ਫਰੂਟ ਦੀ ਪੈਕਿੰਗ ਮਟੀਰੀਅਲ ਹੈ ਜੀ ਸਾਰਾ।
ਅੱਛਾ, ਇਹ ਫਰੂਟ ਦੀ ਪੈਕਿੰਗ ਵਾਲਾ ਮਟੀਰੀਅਲ ਆ।
ਹਾਂਜੀ, ਜਿਵੇਂ ਆ ਡੈਕੋਰੇਸ਼ਨ ਵਾਸਤੇ ਆ ਗਿਆ ਜੀ, ਆਹ ਸਟਿੱਕਰ ਆ ਗਏ ਜੀ, ਜਿਹੜੀ ਕੁਆਲਿਟੀ ਦੇ।
ਹੂੰ ਆਹ ਸਟਿੱਕਰ ਹੋ ਗਏ।
ਜਿਵੇਂ
ਮਤਲਬ ਕਿੰਨੂ ਦਾ ਤਾਂ ਤੁਹਾਡੇ ਕੋਲ ਪੂਰਾ ਹੀ ਆ, ਮਤਲਬ
ਕਿੰਨੂ ਦਾ ਤਾਂ ਜੀ ਕਰੇਟ ਡੱਬਾ ਸਭ ਹੈ ਜੀ, ਹਰੇਕ ਚੀਜ਼ ਹੈ ਜੀ, ਟੇਪ ਟੂਪ ਸਭ ਜੀ।
ਹਰੇਕ ਚੀਜ਼ ਮਿਲ ਜਾਂਦੀ ਆ, ਹਰੇਕ ਚੀਜ਼। ਹਾਂ, ਤੇ ਆ ਆ ਇੱਧਰ ਪਈਆਂ ਟਰੱਕਾਂ ਟਰੁੱਕਾਂ ਵਾਲੀਆਂ ਤਰਪਾਲਾਂ ਵੀ ਪਈਆਂ।
ਹਾਂਜੀ, ਆਹ ਤਰਪਾਲਾਂ ਜੀ ਆ ਰਹੀ,
ਹਾਂ ਹੂੰ ਟਰੱਕਾਂ ਵਾਲੀਆਂ ਤਰਪਾਲਾਂ।
ਜਿਵੇਂ ਆ ਰਹੀ, ਇੰਚ ਵੀ ਪਾਣੀ ਨਹੀਂ ਜਾਂਦਾ ਜੀ, ਜੀਨ ਦੀ ਤਰਪਾਲ ਬੋਲ ਦਿੰਦੇ ਆ ਡਰਾਈਵਰ ਭਰਾ ਆਪਣੇ ਸਾਰੇ।
ਹਾਂ, ਅੱਛਾ ਅੱਛਾ, ਇਹ ਵੀ ਨਾਲ ਬੈਲਟਾਂ ਬੁਲਟਾਂ ਲੱਗੀਆਂ ਹੋਈਆਂ ਬਣੀ ਬਣਾਈ।
ਹਾਂਜੀ ਹਾਂਜੀ ਹਾਂਜੀ, ਓਕੇ ਜੀ। ਜਿਵੇਂ ਤੁਸੀਂ ਕਹੋਗੇ, ਜਿੱਥੇ ਤਣੀ ਕਹੋਗੇ ਫੁੱਟ ਤੇ ਦੋ ਤੇ ਉਹ ਲਾ ਕੇ ਦਿਆਂਗੇ ਜੀ ਅਸੀਂ।
ਹੂੰ ਲੈ ਵੀ ਸੱਜਣੋ, ਗੱਲ ਇਉਂ ਆ ਵੀ ਜੇ ਤੁਸੀਂ ਨਾ ਸਮਾਨ ਖਰੀਦਣਾ ਆ ਕੇ, ਮੈਂ ਤਾਂ ਤੁਹਾਨੂੰ ਸਲਾਹ ਦੇਊਂਗਾ ਵੀ ਤੁਸੀਂ ਇੱਥੇ ਆਓ, ਹਨਾ।
ਹਾਂਜੀ ਹਾਂਜੀ, ਉਹ ਜ਼ਿਆਦਾ ਵਧੀਆ ਜੀ।
ਹਾਂ, ਉਹ ਤੁਸੀਂ ਇੱਥੇ ਆਓ, ਤੁਹਾਨੂੰ ਬਹੁਤ ਕੁਝ ਪੱਲੇ ਪਾ ਕੇ ਤੋਰਨਗੇ ਜਸ਼ਨ ਹੁਣੀ।
ਹਾਂਜੀ ਹਾਂਜੀ ਹਾਂਜੀ
ਜੇ ਤੁਸੀਂ ਫਿਰ ਵੀ ਮੰਗਾਉਣਾ, ਹਜੇ ਤੱਕ ਇਹਨਾਂ ਦਾ ਐਕਸਪੀਰੀਅੰਸ ਹੈ ਨਹੀਂਗਾ ਭੇਜਣ ਵਾਲਾ, ਪਰ ਕੋਰੀਅਰ ਸਰਵਿਸ ਕੋਈ ਬੜਾ ਵੱਡਾ ਔਖਾ ਕੰਮ ਨਹੀਂਗਾ, ਤਾਂ ਕੋਰੀਅਰ ਸਰਵਿਸ ਦੇ ਪੈਸੇ ਐਕਸਟਰਾ ਹੋਣਗੇ।
ਹਾਂਜੀ, ਨਹੀਂ ਕਰ ਦਾਂਗੇ, ਐਕਸਟਰਾ ਕਰ
ਪਰ ਜਿਹੜੇ ਬੰਦੇ ਨੇ ਕੋਰੀਅਰ ਕਰਾਉਣਾ ਤਾਂ ਪਹਿਲੀ ਗੱਲ ਬਾਹਲਾ ਦੂਰ ਨੀਗਾ।
ਹਾਂਜੀ ਹਾਂਜੀ
ਤੁਸੀਂ ਜਦੋਂ ਅਬੋਹਰ ਤੋਂ ਗੰਗਾ ਨਗਰ ਨੂੰ ਜਾਓਗੇ ਤਾਂ ਪੰਦਰਾਂ ਕਿਲੋਮੀਟਰ ਅਬੋਹਰ ਤੋਂ ਗੰਗਾ ਨਗਰ ਵਾਲੇ ਪਾਸੇ ਨਿਕਲਣਾ ਪੈਂਦਾ।
ਹਾਂ ਹਾਂਜੀ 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 ਖੂਈਆਂ ਸਰਵਲ ਜੀ,
ਕਿਹੜਾ ਸ਼ਹਿਰ ਆ? ਹਾਂ, ਖੂਈਆਂ।
ਖੂਈਆਂ ਸਰਵਲ ਜੀ, ਫੋਰ ਲਾਈਨ ਸੜਕ ਹੈ ਜੀ, ਵਧੀਆ, ਕੋਈ ਦਿੱਕਤ ਨਹੀਂ।
ਹਾਂ ਹਾਂ, ਤੇ ਤੁਸੀਂ ਆ ਕੇ ਬਾਈ ਹੁਣਾਂ ਨੂੰ ਫੋਨ ਨੰਬਰ ਤੁਹਾਡੇ ਕੋਲ ਹੈਗਾ, ਤੁਹਾਨੂੰ ਸ- ਇਹ ਲੋਕੇਸ਼ਨ ਭੇਜ ਦੇਣਗੇ।
ਹਾਂਜੀ ਹਾਂਜੀ
ਤੁਸੀਂ ਸਿੱਧਾ ਇਹਨਾਂ ਦੇ ਆਉਂਗੇ ਦੁਕਾਨ ਤੇ, ਉੱਥੇ ਬੈਗਾਂ ਦੀ ਦੁਕਾਨ ਹੈ। ਉਦੋਂ ਬਾਅਦ ਤੁਹਾਨੂੰ ਇਹ ਗਡਾਊਨ ਚ ਲਿਆਉਣਗੇ, ਜਿਹੜੀ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ ਤੁਹਾਨੂੰ ਇਹ ਦੇ ਕੇ ਤੋਰਨਗੇ।
ਹਾਂਜੀ ਹਾਂਜੀ।
ਬਾਈ ਹੁਣਾਂ ਦਾ ਨੰਬਰ ਆ ਜਿਹੜਾ ਯਾਦ ਰੱਖੋ। ਮੈਨੂੰ ਇੰਨਾ ਪਤਾ ਵੀ ਨੇੜ ਵਾਲੇ ਬੰਦੇ ਤਾਂ ਭੱਜਣਗੇ, ਉਹਨਾਂ ਨੂੰ ਇਹੋ ਜਿਹੀ ਚੀਜ਼ ਦਾ ਪਤਾ ਨਹੀਂ। ਸਾਡੇ ਇਲਾਕੇ 'ਚ ਤਾਂ ਜਮਾਂ ਹੀ ਨਹੀਂ ਸੀ ਪਤਾ, ਸਾਡੇ ਇਲਾਕੇ ਵਾਲੇ ਤਾਂ ਬਾਰ-ਬਾਰ ਐਡਰੈਸ ਮੰਗਣਗੇ। ਮੈਂ ਤੋਂ ਤਾਂ ਬਾਰ-ਬਾਰ ਐਡਰੈਸ ਪੁੱਛੀ ਜਾਂਦਾ। ਮੈਨੂੰ ਇੰਨਾ ਪਤਾ ਵੀ ਇਹ ਚੀਜ਼ ਬਹੁਤ ਕੰਮ ਦੀ ਆ। ਜਿਉਂਦੇ ਰਹੋ।